ਚੀਮਾ ਨਗਰ ਦੇ ਸਤਿਕਾਰਯੋਗ ਬਜ਼ੁਰਗ, ਅੱਗੇ ਕਰ ਲਈ, ਅੱਗੇ ਕਰ ਲੈ, ਜਿੱਥੇ ਕਹੋਗੇ ਕਰ। ਆ ਜਾਓ, ਅੱਗੇ ਆ ਜਾਓ, ਥੋੜਾ ਜਿਹਾ ਅੱਗੇ ਆ ਜਾਓ ਮਾਵਾਂ ਭੈਣਾਂ। ਧੰਨਵਾਦ ਜੀ, ਧੰਨਵਾਦ। ਬਸ ਬਸ, ਬਹੁਤ ਮਿਹਰਬਾਨੀ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ ਭੈਣਾਂ, ਛੋਟੇ ਬੱਚੇ, ਬਹੁਤ ਸਾਰਾ ਪਿਆਰ ਤੁਸੀਂ ਦੇ ਰਹੇ ਹੋ ਔਰ ਬੜੀ ਦੇਰ ਤੋਂ ਤੁਸੀਂ ਖੜੇ ਹੋ ਇੱਥੇ ਕਬੀਲਦਾਰੀ ਦੇ ਕੰਮ ਛੱਡ ਕੇ। ਮੈਨੂੰ ਪਤਾ ਲੱਗਿਆ ਕਿ ਇਸ ਨਗਰ ਦੇ ਵਿੱਚੋਂ ਜਿੰਨਾ ਪਿਆਰ ਮਿਲ ਰਿਹਾ ਹੈ, ਸ਼ਾਇਦ ਇਹ ਨਗਰ ਤਰਨਤਾਰਨ ਵਿਧਾਨ ਸਭਾ ਹਲਕੇ ਚੋਂ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਹੱਕ 'ਚ ਨਿਤਰੂਗਾ। ਵੀਰੋ, ਗਿਆਰਾਂ ਤਰੀਕ ਨੂੰ ਜਿਹੜਾ ਬਟਨ ਦੱਬੋਗੇ ਉਹਦੇ ਨਾਲ ਕੱਲੀ ਵੋਟ ਨਹੀਂ ਪੈਣੀ, ਝਾੜੂ ਨੂੰ ਵੋਟ ਨਹੀਂ ਪੈਣੀ, ਉਹ ਤੁਹਾਡਾ ਫਤਵਾ ਹੋਊਗਾ ਆਪਣੇ ਬੱਚਿਆਂ ਦੇ ਭਵਿੱਖ ਦੇ ਹੱਕ 'ਚ, ਆਪਣੇ ਜਵਾਕਾਂ ਦੀ ਪੜ੍ਹਾਈ ਦੇ ਹੱਕ 'ਚ, ਆਪਣੇ ਬਜ਼ੁਰਗਾਂ ਦੇ ਇਲਾਜ ਕਰਾਉਣ ਵਾਲੀ ਦਵਾਈ ਦੇ ਹੱਕ 'ਚ, ਆਪਣੇ ਇਲਾਕੇ ਦੀਆਂ ਸੜਕਾਂ, ਬਿਜਲੀ, ਟੋਬੇ, ਛੱਪੜ ਤੇ ਆਪਣੇ ਨੌਜਵਾਨ ਬੱਚੇ ਬੱਚੀਆਂ ਦੇ ਨੌਕਰੀਆਂ ਦੇ ਹੱਕ 'ਚ ਤੁਸੀਂ ਵੋਟ ਪਾਓਗੇ। ਜੇ ਕਿਸੇ ਹੋਰ ਬਟਨ ਨੂੰ ਦੱਬੋਗੇ, ਉਹ ਪਾਓਗੇ ਲੜਾਈ ਦੇ ਹੱਕ 'ਚ, ਉਹ ਪਾਓਗੇ ਗੋਲੀਆਂ ਦੇ ਹੱਕ 'ਚ, ਉਹ ਪਾਓਗੇ ਨਸ਼ਿਆਂ ਦੇ ਹੱਕ 'ਚ। ਇਹ ਤੁਸੀਂ ਚੁਣਨਾ, ਤੁਸੀਂ ਗੋਲੀਆਂ ਚੁਣਨੀਆਂ, ਚਿੱਟੇ ਵਾਲੀਆਂ ਗੋਲੀਆਂ ਚੁਣਨੀਆਂ, ਪਿਸਤੌਲਾਂ ਵਾਲੀਆਂ ਗੋਲੀਆਂ ਚੁਣਨੀਆਂ, ਤੁਸੀਂ ਲੜਾਈ ਚੁਣਨੀ ਹੈ ਜਾਂ ਫਿਰ ਬਿਜਲੀ ਤੇ ਪੜ੍ਹਾਈ ਚੁਣਨੀ ਹੈ, ਇਹ ਤੁਸੀਂ ਚੁਣਨਾ, ਤੁਹਾਡਾ ਕੰਮ ਆ। ਮਾਵਾਂ ਭੈਣਾਂ ਖੜੀਆਂ, ਬੜਾ ਪਿਆਰ ਬੜਾ ਸਤਿਕਾਰ ਇਹਨਾਂ ਨੇ ਦਿੱਤਾ, ਗੱਡੀ ਫੁੱਲਾਂ ਨਾਲ ਭਰਤੀ। ਵੀਰੋ, ਇਹ ਕਿਸਮਤਾਂ ਵਾਲਿਆਂ ਨੂੰ ਹੀ ਮਿਲਦਾ ਇਹ ਮਾਵਾਂ ਭੈਣਾਂ ਦਾ ਆਸ਼ੀਰਵਾਦ। ਪਹਿਲਾਂ ਵੀ ਔਰ ਮਿਲਤਾ ਜਾਂਦਾ, ਪਰ ਸੰਭਾਲਣਾ ਬਹੁਤ ਔਖਾ ਹੈ। ਇਹਨਾਂ ਫੁੱਲਾਂ ਦੀ ਇੱਜ਼ਤ ਰੱਖਣਾ, ਇਹਨਾਂ ਫੁੱਲਾਂ ਦਾ ਮਾਣ ਰੱਖਣਾ, ਇਹ ਬਹੁਤ ਵੱਡੀ ਜ਼ਿੰਮੇਵਾਰੀ ਪੈ ਜਾਂਦੀ ਹੈ ਫਿਰ ਜਿਹਦੇ ਫੁੱਲ ਪੈ ਜਾਣ।
ਇਦੋਂ ਪਹਿਲਾਂ ਅਕਾਲੀਆਂ ਕਾਂਗਰਸੀਆਂ ਨੂੰ ਵੀ ਫੁੱਲਾਂ ਦੇ ਹਾਰ ਪੈਂਦੇ ਰਹੇ ਆ, ਪਰ ਉਹਨਾਂ ਨੇ ਆਪਣੇ ਫੁੱਲ ਰੋਲ ਤੇ, ਉਹਨਾਂ ਨੇ ਕਦਰ ਨਹੀਂ ਪਾਈ ਆਪਣੇ ਪਿਆਰ ਸਤਿਕਾਰ ਦੀ, ਤੇ ਅੱਜ ਗਲੀਆਂ 'ਚ ਧੱਕੇ ਖਾਂਦੇ ਫਿਰਦੇ ਆ। ਉਹਨਾਂ ਨੇ ਆਪਣੇ, ਚਲੋ ਆਹ ਹਾਰ ਫੁੱਲ ਤਾਂ ਰੋਲ ਨਹੀਂ ਸੀ, ਉਹਨਾਂ ਨੇ ਤਾਂ ਬਾਣੀ ਰੋਲਤੀ ਗੁਰੂ ਦੀ, ਗਲੀਆਂ 'ਚ ਬਾਣੀ ਰੋਲਤੀ। ਮੁੜ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਕੁਝ ਮੰਨ ਗਏ ਵੀ ਹਾਂ ਮੈਂ ਹੀ ਕਰਾਇਆ ਸੀ, ਹਾਂ ਮੈਂ ਹੀ ਕਰਾਇਆ ਸੀ, ਹਾਂ ਮੈਂ ਹੀ ਕਰਾਇਆ ਸੀ। ਦੋ ਦਿਨਾਂ ਬਾਅਦ ਬਾਹਰ ਨਿਕਲ ਕੇ ਸਾਰਾ ਕੁਝ ਮੁੱਕਰ ਗਏ, ਕਹਿੰਦੇ ਨਾ ਮੈਂ ਤਾਂ ਐਵੇਂ ਕਹਤਾ ਸੀ। ਸੋ ਵੀਰੋ, ਇਸ ਨਗਰ ਨੇ ਬੜਾ ਕਸ਼ਟ ਝੱਲਿਆ, ਬੜੀਆਂ ਨੇਰੀਆਂ ਝੁੱਲੀਆਂ ਨੇ, ਬੜੇ ਡਰ ਦੇ ਮਾਹੌਲ 'ਚ ਨਗਰ ਪਿਛਲੇ ਦਿਨਾਂ 'ਚ ਆਇਆ। ਮੈਂ ਤੁਹਾਨੂੰ ਗਰੰਟੀ ਦਿੰਦਾ ਇਸ ਗੱਲ ਦੀ ਕਿ ਆਪਾਂ ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲੋ। ਆਪਾਂ ਬਾਹਰ ਨਿਕਲਾਂਗੇ, ਸਰਕਾਰ ਤੁਹਾਡੇ ਨਾਲ ਹੈ। ਆਪਾਂ ਜਵਾਕਾਂ ਨੂੰ ਪੜ੍ਹਾਈਏ, ਆਹ ਗਰਾਊਂਡ ਬਣਾਈਏ, ਸਕੂਲ ਵਧੀਆ ਬਣਾਈਏ, ਜਵਾਕਾਂ ਨੂੰ ਅਫਸਰ ਬਣਾਈਏ। ਇਹ ਪਿੰਡ ਕਿਸੇ ਫਾਇਰਿੰਗਾਂ ਵਾਸਤੇ ਜਾਂ ਮਰਡਰਾਂ ਵਾਸਤੇ ਮਸ਼ਹੂਰ ਨਾ ਹੋਵੇ। ਇਹ ਪਿੰਡ ਖਿਡਾਰੀਆਂ ਵਾਸਤੇ, ਇਹ ਪਿੰਡ ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ, ਤੇ ਇਹ ਪਿੰਡ ਵੱਡੇ ਵੱਡੇ ਉੱਚੇ ਅਹੁਦਿਆਂ ਤੇ ਅਫਸਰਾਂ ਵਾਸਤੇ ਮਸ਼ਹੂਰ ਹੋਣਾ ਚਾਹੀਦਾ। ਇਹ ਇਹਨਾਂ ਨੇ ਸਾਡੇ ਪਿੰਡ ਬਦਨਾਮ ਕਰਕੇ ਰੱਖਤੇ। ਲੋਕ ਇਹ ਵੀ ਕਹਿੰਦੇ ਨੇ ਕਿ ਸਾਡੇ ਪਿੰਡ ਕੋਈ ਰਿਸ਼ਤਾ ਨਹੀਂ ਹੁੰਦਾ ਜੀ, ਸਾਡੇ ਚਿੱਟਾ ਇੰਨਾ ਪਹੁੰਚਾਤਾ ਇਹਨਾਂ ਨੇ, ਸਾਡੇ ਪਿੰਡੋਂ ਨਾ ਬਰਾਤ ਚੜ੍ਹੀ ਹੈ, ਨਾ ਬਰਾਤ ਸਾਡੇ ਪਿੰਡ ਆਈ ਹੈ ਕੋਈ। ਆਹ ਹਾਲ ਕਰਤਾ ਸਾਡੇ ਪਿੰਡਾਂ ਦਾ ਇਹਨਾਂ ਨੇ। ਕਿਹੜੇ ਮੂੰਹ ਨਾਲ ਵੋਟਾਂ ਮੰਗੀ ਜਾਂਦੇ ਅਕਾਲੀ ਕਾਂਗਰਸੀ? ਸੋ ਵੀਰੋ, ਇਹ ਇਲਾਕੇ ਨੇ ਬਹੁਤ ਕਸ਼ਟ ਝੱਲਿਆ, ਬਾਰਡਰ ਦਾ ਏਰੀਆ, ਨਾ ਕੋਈ ਮਾਸਟਰ ਆਉਣ ਨੂੰ ਤਿਆਰ ਹੈ, ਨਾ ਡਾਕਟਰ ਆਉਣ ਨੂੰ ਤਿਆਰ ਹੈ, ਬਦਲੀਆਂ ਕਰਾ ਜਾਂਦੇ ਆ। ਹੁਣ ਅਸੀਂ ਨਵੇਂ ਕਾਨੂੰਨਾਂ ਦੇ ਵਿੱਚ ਇੱਥੇ ਡਿਊਟੀ ਕਰਨਾ ਜ਼ਰੂਰੀ, ਵੀ ਇੱਥੇ ਤੁਹਾਨੂੰ ਡਿਊਟੀ ਕਰਨੀ ਪਊਗੀ ਜੇ ਗਾਹਾਂ ਵਾਲੀ ਡਿਊਟੀ ਵਿੱਚ ਭੱਤੇ ਲੈਣੇ ਨੇ। ਇੱਥੇ ਡਿਊਟੀ ਕਰਨ ਦੀ ਵੱਧ ਤਨਖਾਹ ਵੀ ਦੇ ਦਾਂਗੇ ਕਿ ਜੇ ਇੱਥੇ ਇਸ ਇਲਾਕੇ 'ਚ ਡਿਊਟੀ ਕਰੋਗੇ ਤੁਹਾਨੂੰ ਵੱਧ ਤਨਖਾਹ ਦੇ ਦਾਂਗੇ, ਪਰ ਇੱਥੇ ਦੇ ਜਵਾਕਾਂ ਨੂੰ ਵੀ ਪੜ੍ਹਾਓ। ਇਹ ਵੀ ਜਵਾਕ ਨੇ, ਇਹ ਵੀ ਇਨਸਾਨ ਨੇ, ਇੱਥੇ ਵੀ ਬਹੁਤ ਦਿਮਾਗੀ ਬੱਚੇ ਰਹਿੰਦੇ ਆ। ਬੱਚੇ ਖੜੇ ਆ ਆ ਛੋਟੇ ਛੋਟੇ, ਇਹਨਾਂ ਦੇ ਦਿਮਾਗ 'ਚ ਕੋਈ ਰੱਬ ਨੇ ਘਾਟ ਥੋੜੀ ਰੱਖੀ ਆ। ਵਧੀਆ ਟੀਚਰ ਮਿਲ ਜਾਣ, ਵਧੀਆ ਕੋਚ ਮਿਲ ਜਾਣ, ਇਹਨਾਂ 'ਚੋਂ ਹੀ ਖਿਡਾਰੀ ਨਿਕਲਣਗੇ, ਇਹਨਾਂ 'ਚੋਂ ਹੀ ਅਫਸਰ ਨਿਕਲਣਗੇ, ਇਹਨਾਂ 'ਚੋਂ ਹੀ ਇੰਜੀਨੀਅਰ ਬਣਨਗੇ, ਡਾਕਟਰ ਬਣਨਗੇ। ਪਰ ਇਹ ਆ ਵੀ ਵਧੀਆ ਐਮਐਲਏ ਮਿਲ ਜੇ, ਸਰਕਾਰ ਆਪਣੇ ਨਾਲ ਹੈ, ਆਪਣੀ ਸਰਕਾਰ ਹੈ। ਐਮਐਲਏ ਜਿਹੜੇ ਹਿਸਾਬ ਤੇ ਮੈਂ ਬੱਦਲਬਾਈ ਦੇਖ ਰਿਹਾ, ਐਮਐਲਏ ਤੁਹਾਡਾ ਹਰਮੀਤ ਨੇ ਬਣ ਜਾਣਾ।
ਬਸ ਫਿਰ ਮੰਗ ਪੱਤਰ ਇਹ ਲਿਆ ਕਰਨਗੇ, ਦਸਤਖਤ ਮੇਰੇ ਹੋਇਆ ਕਰਨਗੇ। ਇਸ ਇਲਾਕੇ ਨੂੰ ਮੈਂ ਮੇਰੇ ਆਪਦਾ ਇੱਛਾ ਇਸ ਇਲਾਕੇ ਨੂੰ, ਮੈਂ ਤਾਂ ਛੋਟਾ ਹੁੰਦਾ ਇਸ ਇਲਾਕੇ ਬਾਰੇ ਖਬਰਾਂ ਹੀ ਪੜ੍ਹਦਾ ਰਿਹਾ ਵੀ ਪਿੱਛੇ ਰਹਿ ਗਿਆ ਬਹੁਤ ਇਲਾਕਾ, ਤੇ ਇਹੋ ਜਿਹੇ ਵੇਲੇ ਤੱਕ ਤਾਂ ਦਰਵਾਜ਼ੇ ਕੁੰਡੇ ਲੱਗ ਜਾਂਦੇ ਸੀ ਬਾਈ ਜੀ। ਬਹੁਤ ਝੱਲ ਲਿਆ ਯਾਰ, ਹੁਣ ਬਾਹਰ ਨਿਕਲੀਏ ਇਹਨਾਂ ਚੀਜ਼ਾਂ ਚੋਂ ਤੇ ਤੇ ਆਪਾਂ ਇਕੱਠੇ ਹੋ ਕੇ ਤਰੱਕੀਆਂ ਵੱਲ ਨੂੰ ਚੱਲੀਏ, ਤਾਂ ਕਿ ਆਪਣੇ ਪਿੰਡਾਂ ਦਾ ਨਾਂ ਜਿਹੜਾ ਉਹ ਪੋਜ਼ਿਟਿਵ ਚੀਜ਼ਾਂ 'ਚ ਅੱਗੇ ਹੋਵੇ, ਕਿਸੇ ਨੈਗੇਟਿਵ ਚੀਜ਼ਾਂ 'ਚ ਨਾ ਹੋਵੇ। ਜਿੰਨੇ ਵੀ ਪਿੰਡ ਦੇ ਮੋਹਤਬਾਰ ਸੱਜਣ ਖੜੇ ਨੇ, ਸਾਰੇ ਇਹ ਚਾਹੁੰਦੇ ਨੇ ਵੀ ਅਸੀਂ ਬਹੁਤ ਹੋ ਗਿਆ ਜੀ, ਸਾਡੇ ਜਵਾਕਾਂ ਨੂੰ ਪੜ੍ਹਾਓ। ਅਸੀਂ ਤਾਂ ਚਲੋ ਜਿਹਾ ਜੀ ਭੁੱਖੇ ਤੇ ਆਏ ਰਹਿ ਕੇ ਫਾਕੇ ਕੱਟ ਕੇ ਕੱਟ ਲਈ, ਗਾਹਾਂ ਜਵਾਕਾਂ ਦੀ ਜ਼ਿੰਦਗੀ ਬਣ ਜੇ, ਹਰੇਕ ਇਹੀ ਚਾਹੁੰਦਾ। ਤੀਜੇ ਨੰਬਰ ਤੇ ਆਪਣਾ ਬਟਨ ਹੈ, ਝਾੜੂ ਦਾ ਚੋਣ ਨਿਸ਼ਾਨ ਹੈ। ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਵੀ ਆਪਣਾ ਚੋਣ ਨਿਸ਼ਾਨ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਪੰਜ ਵਜੇ ਵੀ ਭਾਲ ਲੈਂਦੀਆਂ ਨੇ ਵੀ ਝਾੜੂ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਹੱਥ ਨੇ ਜੇ ਵੀ ਭਾਲ ਲੈਂਦੀਆਂ ਨੇ, ਸ਼ਾਮ ਨੂੰ ਵੀ ਲੱਭ ਜਾਂਦਾ ਉਹੀ ਝਾੜੂ। ਸੋ ਵੀਰੋ, ਪਰ ਜਿਹੜਾ ਝਾੜੂ ਗਿਆਰਾਂ ਤਰੀਕ ਨੂੰ ਤੁਸੀਂ ਬਟਨ ਦੱਬੋਗੇ ਨਾ, ਉਹਦੇ ਨਾਲ ਵਿਹੜੇ ਦੀ ਸਫਾਈ ਨਹੀਂ ਹੋਣੀ, ਉਹਦੇ ਨਾਲ ਘਰ ਦੀ ਸਫਾਈ ਜਾਂ ਦੁਕਾਨ ਦੀ ਜਾਂ ਮਕਾਨ ਦੀ ਸਫਾਈ ਨਹੀਂ ਹੋਣੀ, ਉਹਦੇ ਨਾਲ ਪੂਰੇ ਇਲਾਕੇ ਦੀ ਸਫਾਈ ਹੋਊਗੀ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਸਫਾਈ ਹੋਊਗੀ। ਆ ਜਿਹੜਾ ਰਾਜਨੀਤਿਕ ਗੰਦ ਪਾਇਆ ਇਹਨਾਂ ਨੇ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆਂ ਹੀ ਖੜੇ ਆ, ਏਦਾਂ ਹੀ ਆਉਂਦੇ ਆ। ਆ ਮੈਂ ਤਾਂ ਕਿਸਮਤ ਵਾਲਾ ਜੀ, ਮੇਰੇ ਤਾਂ ਪੱਗ ਜਿਹੜੀ ਹੈ, ਜਦੋਂ ਜਾਂਦੇ ਆ ਸ਼ਾਮ ਨੂੰ ਕਿਤੇ ਵੀ ਰਹਿਣਾ ਹੁੰਦਾ, ਜਾ ਕੇ ਜਦੋਂ ਝਾੜਦੇ ਆ ਕੱਪੜੇ ਤਾਂ ਫੁੱਲ ਨਿਕਲਦੇ ਨੇ। ਮੈਂ ਸ਼ੀਸ਼ੇ ਮੂਹਰੇ ਖੜ ਕੇ ਪ੍ਰਮਾਤਮਾ ਦਾ ਸ਼ੁਕਰੀਆ ਸ਼ੁਕਰਾਨਾ ਕਰਦਾ ਵੀ ਪ੍ਰਮਾਤਮਾ ਕੋਈ ਕਿਸਮਤ ਪੁਰਾਣੇ ਜਨਮਾਂ ਦੇ ਕੋਈ ਪੁੰਨ ਪੰਨ ਕੋਈ ਸਾਹਮਣੇ ਆ ਗਏ ਹੋਣਗੇ, ਕੋਈ ਕੀੜਿਆਂ ਦੇ ਭੌਣ ਨੂੰ ਚੌਲ ਪਾਤੇ ਹੋਣੇ, ਕਿਸੇ ਗਊ ਨੂੰ ਪੇੜਾ ਦੇਤਾ ਹੋਣਾ ਵੀ ਜਿਹੜਾ ਤੂੰ ਆਹ ਪਿਆਰ ਦੇਈ ਜਾਂਦਾ ਵੀ ਗੱਡੀਆਂ ਫੁੱਲਾਂ ਨਾਲ ਭਰ ਜਾਂਦੀਆਂ ਨੇ, ਪੱਗਾਂ ਫੁੱਲਾਂ ਨਾਲ ਭਰ ਜਾਂਦੀਆਂ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਭੈਣਾਂ ਦੁਆਵਾਂ ਦਿੰਦੀਆਂ, ਮੁੰਡੇ ਖੁੰਡੇ ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਬਜ਼ੁਰਗ ਆਸ਼ੀਰਵਾਦ ਦਿੰਦੇ ਨੇ, ਜਿਉਂਦਾ ਰਹਿ ਪੁੱਤ। ਇਹ ਕਿੱਥੇ ਮਿਲਦਾ ਲੀਡਰਾਂ ਨੂੰ ਅੱਜ ਕੱਲ? ਅੱਜ ਕੱਲ ਹਾਲਾਤ ਇਹ ਨੇ, ਇੱਕ ਪਾਸੇ ਤਾਂ ਆਹ ਪਿਆਰ ਹੈ, ਆਹ ਤੁਹਾਡੇ ਸਾਹਮਣੇ ਹੀ ਹੈ, ਆਹ ਪਿਆਰ ਹੈ, ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ ਲੈ ਜਾਂਦੇ ਆ। ਜੇ ਉਂਗਲੀਆਂ ਨਾ ਲਿਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਨੂੰ ਆਦਤ ਹੈ ਨਹੀਂ, ਰਿਵਾਜ ਹੈ ਨਹੀਂ।
ਉਹਨਾਂ ਤੋਂ ਦੂਰ ਹੀ ਰਹੋ, ਉਹਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਓ, ਚੰਗਾ ਭਾਈ ਧੰਨਵਾਦ, ਬਸ। ਚੌਦਾਂ ਤਰੀਕ ਤੋਂ ਬਾਅਦ ਤਾਂ ਵੈਸੇ ਹੀ ਨਹੀਂ ਆਉਣੇ ਉਹ, ਰਿਜ਼ਲਟ ਆਜੂ ਫੇਰ ਨਹੀਂ ਆਉਂਦੇ ਉਹ। ਹੁਣ ਵੀ ਹਟ ਗਏ, ਹੁਣ ਹੀ ਹਟ ਗਏ, ਪਤਾ ਲੱਗ ਗਿਆ ਹੋਣਾ ਉਹਨਾਂ ਨੂੰ। ਹਾਂ, ਇੱਥੇ ਕੋਈ ਨਹੀਂ ਆਉਂਦਾ ਜੀ, ਇੱਥੇ ਕੌਣ ਆਊਗਾ ਜੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਗੱਲ ਬਣਨੀ ਨਹੀਂ, ਉਧਰ ਫਿਰਦੇ ਆ। ਉਹ ਦੇਖ ਲਓ ਤੁਸੀਂ, ਮੈਂ ਹੈਰਾਨ ਆ, ਮੈਂ ਤਾਂ ਕਦੋਂ ਦਾ ਲੜੀ ਜਾਂਦਾ, ਦੋ ਹਜ਼ਾਰ ਚੌਦਾਂ ਦਾ ਮੇਰੇ ਨਾਲ ਵਾਹ ਪਿਆ ਹੋਇਆ ਹੈ। ਪਹਿਲਾਂ ਪਾਰਲੀਮੈਂਟ 'ਚ ਲੜਾਈ ਹੋਈ ਗਈ ਹੈ ਹਰਸਿਮਰਤ ਕੌਰ ਨਾਲ, ਹੈਂ, ਹੁਣ ਇੱਥੇ ਕਿਤੇ ਨਾ ਕਿਤੇ, ਕਿਉਂਕਿ ਇਹੋ ਜਿਹਾ ਬਿਆਨ ਦੇ ਦਿੰਦੇ ਆ ਵੀ ਹੈਰਾਨ ਹੈ ਵੀ ਉਹਨਾਂ ਨੂੰ ਬੋਲਣ ਵੇਲੇ ਸ਼ਰਮ ਦਾ ਕੀ ਹੋਣੀ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਆ ਹੁਣ ਪਿੱਛੇ ਜੇ ਕਹਿੰਦੀ ਬੀਬਾ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ, ਤਰਨਤਾਰਨ ਚ ਕਿਸੇ ਪਿੰਡ ਚ ਬੋਲਦੀ ਹੈ, ਕਹੋ ਤਾਂ ਮੇਰੇ ਕੋਲ ਵੀਡੀਓ ਵੀ ਪਈ ਹੈ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਅਕਾਲੀਆਂ ਦੀ, ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਹੈ ਬੀਬਾ, ਉਦੋਂ ਚਿੱਟੇ ਨੂੰ ਲੋਕ ਮਜੀਠੀਆ ਕਹਿੰਦੇ ਹੁੰਦੇ ਸੀ, ਵੀ ਥੋੜਾ ਜਿਹਾ ਮਜੀਠੀਆ ਹੈਗਾ। ਕਹਿੰਦਾ ਨਾ ਬਾਈ ਜੀ, ਮੇਰੇ ਕੋਲ ਤਾਂ ਦੋ ਗ੍ਰਾਮ ਆਪਣੇ ਜੋਗਾ ਹੀ ਹੈ। ਉਦੋਂ ਮਜੀਠੀਆ ਕਹਿੰਦੇ ਸੀ, ਚਿੱਟੇ ਦਾ ਨਾਂ ਨਹੀਂ ਪਤਾ ਸੀ। ਬਿਆਨ ਦੇਣ ਵੇਲੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਹੱਦ ਹੈ, ਮਤਲਬ ਹੈਰਾਨੀ ਦੀ ਹੱਦ ਹੈ ਜੀ ਵੀ ਇੰਨੇ ਵੀ ਢੀਠ, ਇੰਨੀ ਮੋਟੀ ਚਮੜੀ ਤੇ ਹੋ ਸਕਦੇ ਨੇ ਇਹ। ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ। ਇਹ ਝੋਨਾ ਝੋਨਾ ਆ ਗਈਆਂ ਤੇ ਨਾਲੇ ਝੋਨਾ ਆ ਗਿਆ। ਮੈਂ ਕਿਹਾ ਓਏ ਪਤਾ ਨਹੀਂ ਝੋਨਾ ਕਹਿੰਦੀ ਹੈ, ਪਤਾ ਨਹੀਂ ਝੋਨਾ ਕਹਿੰਦੀ ਹੈ, ਕਿਉਂਕਿ ਪੰਜਾਬੀ ਤਾਂ ਕਦੇ ਪੜ੍ਹੀ ਨਹੀਂ ਜੀ, ਊੜਾ ਆੜਾ ਈੜੀ ਸੱਸਾ ਹਾਹਾ ਆਉਂਦਾ ਨਹੀਂ। ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ। ਤੇ ਉਹ ਨਹੀਂ, ਉਹ ਜੇ ਪੰਜਾਬੀ ਆਉਂਦੀ ਹੁੰਦੀ, ਕੋਈ ਬੰਦਾ ਆਪਦੇ ਬਾਪ ਨੂੰ ਐਂ ਕਹਿੰਦਾ ਹੁੰਦਾ ਸਟੇਜ ਤੇ ਵੀ ਮੇਰੇ ਪਿਤਾ ਵਰਗਾ ਹੈ, ਵੀ ਮੇਰੇ ਬਾਪੂ ਸਮਾਨ ਹੈ। ਦੋ ਤਿੰਨ ਵਾਰੀ ਬਾਦਲ ਸਾਹਿਬ ਨੂੰ ਕਿਹਾ ਸੁਖਬੀਰ ਬਾਦਲ ਨੇ, ਆ ਤਾਂ ਤੁਸੀਂ ਤਾਂ ਨਾਲ ਹੀ ਹੁੰਦੇ ਹੋਵੋਗੇ ਉਦੋਂ, ਤੁਹਾਨੂੰ ਤਾਂ ਵੱਧ ਪਤਾ ਹੋਊ। ਇਹ ਕਹਿੰਦੇ ਕਹਿੰਦੇ ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਸ਼ੁਕਰ ਹੈ ਟਾਈਮ ਤੇ ਉੱਥੋਂ ਨਿਕਲੇ। ਆ ਸਾਡਾ ਹੋਰ ਖੜਾ ਗਿੱਦੜਵਾਹੇ ਵਾਲਾ ਐਮਐਲਏ, ਇਹ ਵੀ ਕਹਿੰਦਾ ਕਹਿੰਦਾ ਬਹੁਤ ਟਾਈਮ ਤੇ ਕੱਢ ਲਿਆ ਸਾਨੂੰ ਤਾਂ ਜੀ। ਉਹਨਾਂ ਨੇ ਤਾਂ ਐਂ ਕਰਨਾ ਹੁੰਦਾ, ਤੰਗ ਵਰਤਣੇ ਬੰਦੇ ਵਰਤ ਕੇ ਛੱਡ ਦਿੰਦੇ ਆ, ਉਹ ਘਰਾਂ ਦੇ ਘਰ ਬਰਬਾਦ ਕਰਤੇ ਉਹਨਾਂ ਨੇ। ਉਹ ਨਹੀਂ ਰਹਿਮ ਕਰਦੇ ਵੀਰੋ, ਆਪਾਂ ਕਿਤੇ ਰੋਟੀ ਵੱਧ ਘੱਟ ਖਾ ਲਈਏ, ਤਿੰਨ ਦਿਨ ਢਿੱਡ ਨਹੀਂ ਦੁਖਣੋਂ ਹਟਦਾ। ਇਹ ਬੰਦਾ ਖਾ ਕੇ ਢਕਾਰ ਨਹੀਂ ਮਾਰਦੇ।
ਪਤਾ ਨਹੀਂ ਕਿੱਥੋਂ ਹਾਜ਼ਮੇ ਲਿਆਂਦੇ ਇਹਨਾਂ ਨੇ। ਬੱਸਾਂ ਖਾ ਗਏ, ਸੜਕਾਂ ਖਾ ਗਏ, ਬਜਰੀ ਖਾ ਗਏ, ਰੇਤਾ ਖਾ ਗਏ, ਇਹਨਾਂ ਦਾ ਨੀ ਉਹ ਕਦੇ ਕੋਈ ਹਾਜ਼ਮਾ ਖਰਾਬ ਹੋਇਆ। ਮੈਂ ਤਾਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਆਹੀ ਪਿੱਟਦਾ ਰਿਹਾ, ਪਰ ਤੁਸੀਂ ਮੌਕਾ ਦਿੱਤਾ। ਹੁਣ ਆਪਾਂ ਫੈਸਲੇ ਕਰੀ ਜਾਂਦੇ ਲੋਕਾਂ ਦੇ ਹੱਕ ਦੇ, ਫਿਰ ਇਹ ਚੀਕਾਂ ਮਾਰਦੇ ਆ। ਸੋ ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਕੱਢੀ ਜਾਓ, ਮੈਨੂੰ ਕੀ ਫਰਕ ਪੈਂਦਾ, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਪਤਾ ਸੀ, ਮੈਨੂੰ ਪਤਾ ਸੀ। ਦੇਖੋ ਮੀਡੀਆ ਵਾਲੇ ਖੜੇ ਨੇ, ਪੜ੍ਹੇ ਲਿਖੇ ਲੋਕ ਖੜੇ। ਜਦੋਂ ਵੀ ਕੋਈ ਬੰਦਾ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰਦਾ ਹੈ ਵੀ ਇਹ ਸਿਸਟਮ ਗਲਤ ਹੈ, ਇਹਨੂੰ ਬਦਲਣਾ ਚਾਹੀਦਾ ਹੈ, ਇਸ ਸਿਸਟਮ ਨੂੰ ਲੋਕਾਂ ਦੇ ਹੱਕ 'ਚ ਹੋਣਾ ਚਾਹੀਦਾ ਹੈ, ਇਸ ਸਿਸਟਮ ਨੇ ਸਾਡਾ ਭਵਿੱਖ ਖਰਾਬ ਕਰਤਾ, ਜਦੋਂ ਵੀ ਕੋਈ ਬੰਦਾ ਇਹੋ ਜਿਹੀ ਗੱਲ ਕਰਦਾ ਤਾਂ ਜਿਹੜੇ ਉਹ ਸਿਸਟਮ ਤੋਂ ਫਾਇਦਾ ਲੈਣ ਵਾਲੇ ਬੰਦੇ ਨੇ, ਜਿਹੜੇ ਉਹ ਸਿਸਟਮ ਦੇ ਬੈਨੀਫੀਸ਼ੀਅਰੀ ਨੇ, ਲਾਭ ਕਾ ਪਾਤਰੀ ਨੇ ਜਿਹੜੇ ਉਹ ਸਿਸਟਮ ਦੇ, ਉਹ ਫਿਰ ਚੁੱਪ ਕਰਕੇ ਨਹੀਂ ਬਹਿੰਦੇ, ਉਹ ਬਾਉਂਸ ਬੈਕ ਕਰਦੇ ਆ, ਉਹ ਲੜਦੇ ਆ ਵੀ ਸਾਡੀਆਂ ਕੁਰਸੀਆਂ ਕਿਉਂ ਖੋਹੀਆਂ ਜਾ ਰਹੀਆਂ ਨੇ। ਇਹਨਾਂ ਦੀ ਹਾਲਤ ਹੁਣ ਉਹ ਹੈ। ਆ ਜਿਹੜੇ ਰੌਲਾ ਪਾਉਂਦੇ ਨੇ, ਚੀਕਾਂ ਮਾਰਦੇ ਨੇ, ਮੈਨੂੰ ਗਾਲਾਂ ਕੱਢਦੇ ਨੇ, ਇਹ ਉਹੀ ਚੀਜ਼ਾਂ ਨੇ। ਦੀਵਾ ਬੁਝਣ ਤੋਂ ਪਹਿਲਾਂ ਜ਼ਿਆਦਾ ਫਟ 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 ਜੇ ਕਰਦਾ ਹੁੰਦਾ। ਬਸ ਦੀਵੇ 'ਚ ਇਹਨਾਂ ਦੇ ਤਿੰਨ ਆਈਆਂ ਅਕਾਲੀ ਦਲ ਦੀਆਂ, ਤਿੰਨ ਚੋਂ ਦੋ ਤਾਂ ਹੈ ਨਹੀਂ। ਅਯਾਲੀ ਉਧਰ ਪਾਸੇ ਹੋ ਗਿਆ, ਦੂਜੇ ਪਾਸੇ ਇੱਕੋ ਜਿਹੜਾ ਉਹ ਸਾਡੇ ਨਾਲ ਆ ਗਏ ਡਾਕਟਰ ਸਾਹਿਬ ਸੁੱਖੀ, ਕੱਲੀ ਮਜੀਠੀਏ ਦੀ ਘਰ ਵਾਲੀ ਰਹਿ ਗਈ, ਉਹ ਊਂ ਨਹੀਂ ਵਿਧਾਨ ਸਭਾ ਚ ਆਉਂਦੀ, ਉਹ ਆਉਣ ਜੋਗੀ ਵਿਚਾਰੀ ਰਹੀ ਵੀ ਨਹੀਂ ਹੁਣ, ਉਹ ਤਾਂ ਨਾਭੇ ਤੋਂ ਟਾਈਮ ਮਿਲੇ ਤਾਂ ਉੱਥੇ ਆਵੇ ਉਹ, ਠੀਕ ਹੈ ਨਾ। ਦੀਵਾ ਬੁਝ ਗਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਉਹ ਰੱਬ ਸੁਣਦਾ, ਰੱਬ ਓਏ, ਉਹ ਕਹਿੰਦਾ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਪੱਚੀ ਸਾਲ ਕਹਿੰਦਾ ਰਾਜ ਕਰਾਂਗੇ, ਅੱਜ ਪੱਚੀ ਬੰਦੇ ਨਹੀਂ ਹੈਗੇ ਵੀ ਪੱਚੀ ਬੰਦੇ ਇੱਥੇ ਉਹ ਦੂਜੇ ਇਲਾਕਿਆਂ ਚੋਂ ਲਿਆ ਕੇ ਟਿਕਟਾਂ ਦੇਣੀਆਂ ਪੈ ਰਹੀਆਂ ਨੇ। ਉਹ ਮਾਲਵੇ 'ਚ ਸਾਡੇ ਹਾਲਾਤ ਇਹ ਨੇ, ਢੀਂਡਸਾ ਵੀ ਹਾਰ ਗਿਆ, ਚੰਦੂ ਮਾਜਰਾ ਹਾਰ ਗਿਆ। ਹਾਂਜੀ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ ਇਹ। ਹਾਂਜੀ, ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ। ਹਾਂਜੀ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ। ਸੋ ਇਹ ਇਹਨਾਂ ਕੋਲੇ ਆਹ ਚੀਜ਼ ਰਹਿ ਗਈ ਹੁਣ ਵੀ ਡਰਾਓ ਲੋਕਾਂ ਨੂੰ, ਧਮਕਾਓ, ਫਿਰ ਵੋਟਾਂ ਲਓ, ਐਂ ਡਰਾ ਧਮਕਾ ਕੇ ਵੋਟਾਂ ਲੈ ਲਓਗੇ। ਸਾਡੇ ਇਲਾਕੇ 'ਚ ਤਾਂ ਇਹ ਹਾਲ ਹੈ ਮਾਲਵੇ 'ਚ ਵੀ ਜਦੋਂ ਵੋਟਾਂ ਆਉਂਦੀਆਂ ਨੇ ਨਾ, ਅਕਾਲੀ ਦਲ ਵਾਲੇ ਬੜੇ ਬੜੇ ਜਥੇਦਾਰ ਜਿਹੜੇ ਨੇ ਕੁੰਡੇ ਬੰਦ ਕਰ ਲੈਂਦੇ ਆ, ਜਿੰਦੇ ਗੇਟ ਲਾ ਲੈਂਦੇ ਆ ਵੀ ਕਿਤੇ ਅਖਬਾਰ ਵਾਂਗੂ ਐ ਤਹਾਂ ਦੀ ਨਾ ਟਿਕਟਾਂ ਸਿੱਟ ਜਾਣ, ਵੀ ਟਿਕਟ ਲੈ ਲਓ ਅਕਾਲੀ ਦਲ ਦੀ। ਥੱਲੇ ਉਹ ਇੱਕ ਬਜ਼ੁਰਗ ਕਹਿੰਦਾ ਮੈਂ ਤਾਂ ਥੱਲੇ ਵੀ ਦੇਖਿਆ ਬਿਲਡ ਜੀ ਚ ਵੀ, ਕਹਿੰਦਾ ਮੈਂ ਕੱਪੜਾ ਫਸਾਇਆ, ਮੈਂ ਕਿਹਾ ਥੱਲੋਂ ਵੀ ਨਾ ਕਿਤੇ ਐ ਕਰ ਜਾਣ ਵੀ ਟਿਕਟ, ਆਹ ਟਿਕਟ ਆ ਅਕਾਲੀ ਦਲ ਦੀ। ਟਿਕਟਾਂ ਨਹੀਂ ਲੈਣ ਨੂੰ ਤਿਆਰ ਇਹਨਾਂ ਦੀਆਂ ਕੋਈ।
ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਯਾਰ, ਕੋਈ ਕੰਮ ਕੀਤਾ ਹੋਊਗਾ, ਲੋਕਾਂ ਦੇ ਮੱਥੇ ਕਿਵੇਂ ਲੱਗਾਂਗੇ? ਕੋਈ ਕੰਮ ਚੱਜ ਦਾ ਕੀਤਾ ਹੋਊ ਤਾਂ ਵੋਟਾਂ ਪਾਉਣਗੇ ਲੋਕ। ਬਥੇਰੀਆਂ ਪਾਈਆਂ ਵੀ ਨੇ ਭਾਈ, ਬਕਸੇ ਭਰਤੇ ਇਹਨਾਂ ਦੇ, ਪਰ ਨਹੀਂ ਇਹਨਾਂ ਤੋਂ ਬਰਦਾਸ਼ਤ ਹੋਈਆਂ, ਸਾਂਭੀਆਂ ਨਹੀਂ ਗਈਆਂ। ਪੰਜਾਬੀ ਦਾ ਅੱਖਰ ਹੈ ਅੱਤ, ਆੜੇ ਤੇ ਅੱਧਕ ਤੱਤਾ ਅੱਤ। ਜਦੋਂ ਅੱਤ ਹੋ ਜਾਂਦੀ ਹੈ ਨਾ, ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ, ਇਹਨਾਂ ਦਾ ਅੰਤ ਹੋ ਗਿਆ। ਪੈਸੇ ਕਹਿੰਦੇ ਸਾਡੇ ਕੋਲੇ ਬਹੁਤ ਨੇ, ਪੈਸੇ ਵੰਡਾਂਗੇ ਅਸੀਂ। ਦੋ ਤਿੰਨ ਰਾਤਾਂ ਪਹਿਲਾਂ ਕਹਿੰਦੇ ਅਸੀਂ ਪੈਸੇ ਵੰਡਾਂਗੇ। ਮੈਂ ਤੁਹਾਨੂੰ ਬੇਨਤੀ ਕਰਦਾ ਚੀਮੇ ਵਾਲਿਓ, ਮੈਂ ਕਲਸ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ, ਨੌਸ਼ਹਿਰੇ ਢਾਲੇ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ, ਸਾਰੇ ਪਿੰਡਾਂ 'ਚ ਮੈਂ ਇਹੀ ਕਹਿ ਕੇ ਆਇਆ ਵੀ ਜੇ ਪੈਸੇ ਵੰਡਣ ਆਏ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਜਵਾਬ ਨਾ ਦੇ ਦਿਓ, ਲੈ ਲਿਓ। ਉਹ ਲక్ష్ਮੀ ਨਹੀਂ ਮੋੜੀ ਦੀ ਹੁੰਦੀ। ਇਹਨਾਂ ਨੇ ਕਿਹੜਾ ਝੋਨਾ ਬੀਜਿਆ, ਆਪਣੇ ਹੀ ਨੇ ਪੈਸੇ, ਆਪਣੇ ਹੀ ਲੁੱਟਿਆ ਹੋਇਆ ਮਾਲ ਹੈ। ਉਹ ਕਈ ਤਾਂ ਨੋਟ ਵੀ ਪਛਾਣ ਲੋਗੇ ਤੁਸੀਂ ਬਜ਼ੁਰਗੋ, ਵੀ ਆ ਤਾਂ ਸੌ ਦਾ ਨੋਟ ਓਏ ਖੂੰਜੇ ਜੇ ਤੇ ਹਲਦੀ ਜੀ ਲੱਗੀ ਹੋਈ ਆ, ਉਹੀ ਆ ਉਹ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਉੱਥੋਂ ਹੀ ਆਉਂਦੇ ਇਹਨਾਂ ਦੇ, ਸਾਰਾ ਹੀ ਗੋਲਕਾਂ ਇਹਨਾਂ ਦੀਆਂ ਨੇ। ਬਾ ਇੱਕ ਕੰਮ ਕਰ ਦਿਓ, ਐ ਫੜ ਕੇ ਪੈਸੇ ਜੇਬ 'ਚ ਪਾ ਕੇ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਵੀ, ਬੜਾ ਸਮਝਦਾਰ ਇਲਾਕਾ ਜੀ। ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਹਾਂ। ਬੋਲੇ ਸੋ ਨਿਹਾਲ, ਇਨਕਲਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਾਨ ਸਾਹਿਬ, ਅ- ਸਭ ਤੋਂ ਪਹਿਲਾਂ ਤਾਂ ਇੱਥੇ ਆਉਣ
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ।
ਇਹ ਐਮਐਲਏ ਗਿੱਦੜਬਾਹਾ ਹੈ, ਇਹਨੇ ਰਾਜੇ ਵੜਿੰਗ ਦੀ ਘਰ ਵਾਲੀ ਹਰਾਈ ਆ ਹੁਣੀ।
ਇਹਨਾਂ ਕਰਕੇ ਹੀ ਮੇਰੇ ਨਾਂ ਦੇ ਅਕਸ਼ਰ ਤਿੰਨ ਜਿਹੜੇ ਆਪਣਾ ਅੱਜ ਲੱਗੇ ਐਮ ਐਲ ਏ, ਉਹ ਮਾਨ ਸਾਹਿਬ ਦੀ ਬਦੌਲਤ ਆ। ਤੇ ਇੱਕ ਬੇਨਤੀ ਆ ਮਾਨ ਸਾਹਿਬ, ਇਹ ਸਾਰੇ ਪਿੰਡ ਦੀ, ਕਿਉਂਕਿ ਮੈਂ ਇੱਥੇ ਰੋਜ਼ ਆਉਣਾ ਜੀ ਡੇਲੀ। ਇਹ ਕਹਿੰਦੇ ਜੀ ਸਾਨੂੰ ਸਾਡੇ ਭਰਾ ਨੂੰ ਉਹਨਾਂ ਨੇ ਗੈਂਗਸਟਰਾਂ ਨੇ ਮਾਰਤਾ ਤੇ ਸਾਨੂੰ ਇਨਸਾਫ ਨਹੀਂ ਮਿਲਿਆ। ਐਸ ਗੱਲ ਦਾ ਤੁਸੀਂ ਪੂਰਨ ਅੱਜ ਸਾਰੀ ਪੰਚਾਇਤ ਦੇ ਵਿੱਚ ਅਨਾਉਂਸ ਕਰਕੇ ਜਾਓ ਵੀ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਤੁਹਾਡੇ ਭਰਾ ਨੂੰ ਇਨਸਾਫ ਦਵਾਉਂਗਾ ਮੈਂ, ਔਰ ਤੁਹਾਡੇ ਤੇ ਇਹਨਾਂ ਸਾਰਿਆਂ ਨੂੰ ਬਹੁਤ ਵੱਡਾ ਭਰੋਸਾ ਮਾਨ ਸਾਹਿਬ।
ਬਿਲਕੁਲ ਬਿਲਕੁਲ। ਦੇਖੋ, ਇਹ ਜੋ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਊਗਾ ਉਹ ਤੇ ਕਾਰਵਾਈ ਸਖਤ ਹੋਊਗੀ। ਆਪਾਂ ਨਾ ਕਿਸੇ ਤੇ ਗੱਲੋਂ ਕਾਣੇ ਆ, ਨਾ ਕਿਸੇ ਤੋਂ ਕਮਿਸ਼ਨ ਲੈਂਦੇ ਆ, ਨਾ ਹੀ ਆਪਾਂ ਕੋਈ ਇਹ ਹੈ ਵੀ ਆਪਾਂ ਪਾਲੇ ਆ, ਆਪਾਂ ਲਿਆਂਦੇ ਆ। ਸਿੰਪਲ ਗੱਲ ਹੈ, ਕਿ ਜੇ ਸਖਤ ਤੋਂ ਸਖਤ ਸਜ਼ਾ ਮਿਲੂਗੀ ਤਾਂ ਫਿਰ ਅਗਲੀ ਵਾਰ ਕੋਈ ਵੀ ਬੰਦਾ ਇਹੋ ਜਿਹਾ ਜੁਰਮ ਕਰਨ ਤੋਂ ਕਤਰਾਊਗਾ, ਡਰੂਗਾ ਵੀ ਯਾਰ ਉੱਥੇ ਜੇ ਕਿਤੇ ਜੇ ਕਿਤੇ ਐਦਾਂ ਹੀ ਰਹਿ ਗਏ, ਫਿਰ ਉਹ ਹੌਸਲਾ ਵੱਧ ਜਾਂਦਾ ਵੀ ਉਹਦਾ ਕੀ ਕਰ ਲਿਆ, ਫਲਾਣੇ ਪਿੰਡ ਵਾਲੇ ਦਾ ਕੀ ਕਰ ਲਿਆ, ਫਿਰ ਹੌਸਲਾ ਵੱਧ ਜਾਂਦਾ। ਕਹਿੰਦਾ ਆਦਮੀ ਕੋ ਖੁੱਲੀ ਆਦਮੀ ਕੋ ਬੁਰੀ ਲਤ ਬਿਗਾੜ ਦੇਤੀ ਹੈ, ਕਬੂਤਰੋਂ ਕੋ खुली छत बिगाड़ देती है। जुर्म करने वाले इतने खतरनाक नहीं होते, लेकिन सजा ना देकर अदालत बिगाड़ देती है। ਸੋ ਇਸ ਕਰਕੇ ਵੀਰੋ, ਜੋ ਵੀ ਜਿਹਨੇ ਵੀ ਕੋਈ ਕਾਨੂੰਨ ਨੂੰ ਹੱਥ ਚ ਲਿਆ, ਕਿਸੇ ਦੀ ਜਾਨ ਲਈ, ਇਦੋਂ ਵੱਡਾ ਤਾਂ ਪਾਪ ਨਹੀਂ ਹੋ ਸਕਦਾ ਇਨਸਾਨ ਦੀ ਜਾਨ ਲਈ ਹੈ, ਸਖਤ ਤੋਂ ਸਖਤ ਕਾਰਵਾਈ ਹੋਊਗੀ। ਬਤੌਰ ਮੁੱਖ ਮੰਤਰੀ ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿੰਦਾ। ਇਲੈਕਸ਼ਨ ਤੋਂ ਬਾਅਦ ਆਪਾਂ ਬੈਠਾਂਗੇ ਇਸ ਗੱਲ ਤੇ। ਪਹਿਲਾ ਫੈਸਲਾ ਪਬਲਿਕ ਦਾ, ਜਨਤਾ ਦੀ ਕਚਹਿਰੀ ਦਾ ਗਿਆਰਾਂ ਤਰੀਕ ਨੂੰ ਤੁਸੀਂ ਦੇ ਦਿਓ। ਉਹ ਤੋਂ ਬਾਅਦ ਜੋ ਜਨਤਾ ਦੀ ਕਚਹਿਰੀ ਮੈਨੂੰ ਕਹੂਗੀ, ਮੈਂ ਆਪਣਾ ਫੈਸਲਾ ਸੁਣਾ ਦੂੰਗਾ।